ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਅਕਸਰ ਐਕਸਲਾਂ ਦੇ ਵਿੱਚ ਪ੍ਰੋਬਲਮ ਆਪਣੀ ਦੇਖਣ ਨੂੰ ਮਿਲਦੀ ਹੈਗੀ ਸੀਲ ਲੀਕੇਜ ਦੀ। ਕੰਪਨੀ ਨੇ ਇਹਦੇ ਵਿੱਚ ਬਹੁਤ ਸੋਧ ਕੀਤੀ ਆ। ਆਉਣ ਵਾਲੇ ਮਾਡਲਾਂ ਦੇ ਵਿੱਚ ਕੰਪਨੀ ਨੇ ਜਿਹੜੀ ਰਿਡਕਸ਼ਨ ਆ ਬਹੁਤ ਵੱਡੀ ਕਰਤੀ ਤੇ ਸਿਸਟਮ ਉਹਦੇ 'ਚ ਬਦਲਤਾ ਹਨਾ। ਉਹਦੇ ਵਿੱਚ ਜਿਹੜੀ ਹਵਾ ਨਿਕਲਦੀ ਕਰ ਕੰਪਨੀ ਨੇ ਸੋਧ ਕਰਕੇ ਫਿਰ ਆਪ ਘੁੰਮਣ ਵਾਲੀ ਸੀਲ ਇਹਦੇ ਵਿੱਚ ਫਿੱਟ ਕਰਤੀ। ਪਰ ਲੇਕਿਨ ਇਹਦੇ ਵਿੱਚ ਵੀ ਪੂਰੀ ਤਰ੍ਹਾਂ ਮਤਲਬ ਆਪਾਂ ਨੂੰ ਕੰਮ 'ਚ ਕਮੀ ਆ। ਫਿਰ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਅੱਡ ਅੱਡ ਕੁਆਲਿਟੀਆਂ ਦੇ ਇਹਨਾਂ ਕੋਲੇ ਆਲਰੇਡੀ ਮਿਲਦੇ ਹੈਗੇ ਤੇ ਚੈੱਕ ਕਰ ਸਕਦੇ ਆ ਨਾ ਤੁਸੀਂ ਆ ਗੁੱਡੀਅਰ ਵਗੈਰਾ ਦੇ, ਅਪੋਲੋ ਵਗੈਰਾ ਦੇ। ਲਓ, ਹੋ ਗਿਆ ਆਪਣਾ ਇੱਕ ਟਾਇਰ ਫਿੱਟ ਤੇ ਹੁਣ ਚੱਲਦੇ ਆ ਵਰਕਸ਼ਾਪ ਆਪਾਂ ਤੇ ਬਾਕੀ ਭੋਲੇ ਤੋਂ ਆਪਾਂ ਸਮਾਨ ਫੜਨਾ ਹੈ ਕੁਝ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵਰਕਸ਼ਾਪ ਤੇ ਚੱਲ ਕੇ ਤੇ ਅੱਜ ਆਪਾਂ ਕਰਾਂਗੇ ਟਾਇਰਾਂ ਵਗੈਰਾ ਦੀ ਫਿਟਿੰਗ ਆਪਾਂ। ਅਸਲ ਤਾਂ ਕੰਪਨੀ ਨੇ ਓਵਰਸਾਈਜ਼ ਦਿੱਤੀ ਹੈ ਇਹਦੇ ਵਿੱਚ ਕਿਉਂਕਿ ਤੁਸੀਂ ਬੈਰਿੰਗ ਦੇ ਵਿੱਚ ਆਪਣੀ ਪਲੇ ਨੂੰ ਕੱਢ ਸਕਦੇ ਹੋ ਹਨਾ। ਜੇ ਪਲੇ ਹੋਊਗੀ ਗਾਂਹ ਪਛਾਂ ਦੀ ਸੀਲ ਫਿਰ ਵੀ ਲੀਕ ਕਰ ਸਕਦੇ ਤੁਹਾਡੇ ਹੌਲੈਂਡ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਸੋ ਅੱਜ ਦੇ ਵਲੌਗ ਦੀ ਕਰ ਰਹੇ ਹਾਂ ਸ਼ੁਰੂਆਤ ਆਪਾਂ ਹਨਾ। ਤੇ ਸੋ ਅੱਜ ਸਭ ਤੋਂ ਪਹਿਲਾਂ ਆਪਾਂ ਖੋਲਿਆ ਸੀ ਇੱਧਰ 3630, ਜਿਹੜਾ ਕਿ ਆਪਣਾ ਸੁਪਰ ਟਰੈਕਟਰ ਆ। ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਅਕਸਰ ਐਕਸਲਾਂ ਦੇ ਵਿੱਚ ਪ੍ਰੋਬਲਮ ਆਪਣੀ ਦੇਖਣ ਨੂੰ ਮਿਲਦੀ ਹੈਗੀ ਸੀਲ ਲੀਕੇਜ ਦੀ। ਕੰਪਨੀ ਨੇ ਇਹਦੇ ਵਿੱਚ ਬਹੁਤ ਸੋਧ ਕੀਤੀ ਆ ਆਪਦੇ ਜਾਣੇ ਦਾ, ਪਰ ਫਿਰ ਵੀ ਇਹਦੇ ਵਿੱਚ ਜਿਹੜੀ ਪ੍ਰੋਬਲਮ ਸੋਲਵ ਨਹੀਂ ਹੁੰਦੀ ਹਨਾ। ਤੁਸੀਂ ਦੇਖਿਆ ਨਾ, ਤੁਸੀਂ ਸੀਲ ਆਪਣੇ ਟਰੈਕਟਰ ਦੀ ਨਵੀਂ ਪਾ ਲੈਂਦੇ ਹੋ, ਪਰ ਲੇਕਿਨ ਥੋੜੇ ਟਾਈਮ ਬਾਅਦ ਫੇਰ ਲੀਕ ਹੋ ਜਾਂਦੀ ਹੈ। ਪਰ ਲੇਕਿਨ ਇਸ ਦਾ ਜਿਹੜਾ ਪ੍ਰੋਪਰ ਹੱਲ ਹੌਲੈਂਡ ਕੰਪਨੀ ਵੱਲੋਂ ਨਹੀਂ ਕੱਢਿਆ ਗਿਆ ਹਨਾ। ਤੇ ਸੋ ਅੱਜ ਆਪਾਂ ਜਿਹੜੀ ਸੀਲ ਇਹਦੀ ਪਾ ਰਹੇ ਹਾਂ, ਕਿਉਂਕਿ ਪਹਿਲਾਂ ਵੀ ਆਲਰੇਡੀ ਸੀਲ ਪਈ ਹੋਈ ਹੈ ਕਿਉਂਕਿ ਟਰੈਕਟਰ ਖੁੱਲਿਆ ਹੋਇਆ, ਕਿਉਂਕਿ ਇਹਨਾਂ ਨੇ ਆਪਦੇ ਜਾਣੇ ਘੁੰਮਣ ਵਾਲੀ ਸੀਲ ਵੀ ਇਹਨਾਂ ਨੇ ਫਿੱਟ ਕਰਤੀ, ਪਰ ਲੇਕਿਨ ਇਹ ਪ੍ਰੋਬਲਮ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਆ ਕਿਉਂਕਿ ਹੁਣ ਵਾਲੇ ਮਾਡਲਾਂ ਦੇ ਵਿੱਚ ਕੰਪਨੀ ਨੇ ਜਿਹੜੀ ਰਿਡਕਸ਼ਨ ਆ ਬਹੁਤ ਵੱਡੀ ਕਰਤੀ ਤੇ ਸਿਸਟਮ ਉਹਦੇ 'ਚ ਬਦਲਤਾ ਹਨਾ। ਉਹਦੇ ਵਿੱਚ ਜਿਹੜੀ ਹਵਾ ਨਿਕਲਦੀ ਕਰਤੀ ਵਿਚਲੇ ਹਿੱਸੇ ਦੇ ਵਿੱਚ ਦੀ, ਕਿਉਂਕਿ ਇਹਦੇ ਵਿੱਚ ਨਾ ਆਹ ਜਗ੍ਹਾ ਤੇ ਵੀ ਸੀਲ ਲੱਗ ਗਈ, ਜਿਹੜੀ ਕਿ ਐਕਸਲ ਦੀ ਹਵਾ ਬਣਦੀ ਸੀ ਉਹ ਉਧਰਲੀ ਸਾਈਡ ਗੇਅਰ ਬਾਕਸ ਚਲੀ ਜਾਂਦੀ, ਜਿਹਦੇ ਕਾਰਨ ਲੀਕੇਜ ਨਹੀਂ ਹੁੰਦੀ ਸੀ। ਪਰ ਲੇਕਿਨ ਇਹਨਾਂ ਮਾਡਲਾਂ ਦੇ ਵਿੱਚ ਜਿਹੜੀ ਸੀਲ ਆ ਆਹ ਜਗ੍ਹਾ ਤੇ ਪਾਈ ਹੋਈ ਕਾਰਨ ਕਰਕੇ ਫਿਰ ਇਹਦੀ ਹਵਾ ਜਿਹੜੀ ਪ੍ਰੋਪਰ ਢੰਗ ਨਾਲ ਨਹੀਂ ਨਿਕਲਦੀ ਹਨਾ। ਤੇ ਕਹਿਣ ਦਾ ਮਤਲਬ ਜੇ ਤੁਹਾਡੇ ਹੌਲੈਂਡ ਦੇ ਵਿੱਚ ਇਦਾਂ ਦੀ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ, ਤੁਸੀਂ ਆਪਣਾ ਰੈਗੂਲਰ ਜਿੱਦਾਂ ਟਰੈਕਟਰ ਰੋਜ਼ ਚੱਲਦਾਗਾ, ਤੁਸੀਂ ਇਹਦੀ ਹਵਾ ਆਪਣੀ ਕੱਢ ਸਕਦੇ ਹੋ ਰਿਡਕਸ਼ਨਾਂ ਦੀ ਹਨਾ। ਤੇ ਕਿਉਂਕਿ ਇਹਦੇ ਵਿੱਚ ਗੈਸ ਵਗੈਰਾ ਹੀ ਬਣਦੀ ਆ। ਤੇ ਸੋ ਅੱਜ ਲੈ ਕੇ ਆਉਂਦੇ ਸੀਲ, ਆਪਾਂ ਚੱਲਦੇ ਆ ਤੇ ਇੱਕ ਆਪਾਂ ਟਾਇਰ ਪਵਾ ਕੇ ਲਿਆਉਣੇ ਸੀ, ਜਿਹੜਾ ਫੋਰ ਟਰੈਕਟਰ ਆਪਾਂ ਬਿਆਸ ਤੋਂ ਤਿਆਰ ਕਰ ਰਹੇ ਹਾਂ, ਬਿਲਾਸਪੁਰ ਤੋਂ ਤਿਆਰ ਕਰ ਰਹੇ ਹਾਂ। ਤੇ ਸੋ ਚੱਲੇ ਆ ਟਾਇਰ ਪਵਾਉਣ ਤੇ ਬਾਕੀ ਵਲੌਗ ਨਾਲ ਜੁੜ ਰਹੋ। ਬਾਕੀ ਸ਼ਾਮ ਤੱਕ ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ, ਜੋ ਤੁਹਾਨੂੰ ਅਪਡੇਟ ਦਿਆਂਗੇ ਨਾ ਸਾਰੀ। ਜੁੜ ਰਹੇ ਵਲੌਗ ਦੇ ਨਾਲ।
ਤੇ ਇੱਧਰ ਖੋਲਤਾ ਸੀ ਆਪਾਂ ਟਿਊਬ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕੰਪਨੀ ਨੇ ਪਹਿਲਾਂ ਹੁੰਦਾ ਕੀ ਸੀ, ਇੱਕ ਕੱਲੀ ਸੀਲ ਤੇ ਬੁਸ਼ ਵਗੈਰਾ ਲੱਗਦਾ ਹੁੰਦਾ ਸੀ ਆਪਣਾ ਐਕਸਲ ਦੇ ਉੱਪਰ ਆਹ ਜਗ੍ਹਾ ਤੇ। ਪਰ ਲੇਕਿਨ ਉਸ ਤੋਂ ਬਾਅਦ ਕੰਪਨੀ ਨੇ ਸੋਧ ਕਰਕੇ ਫਿਰ ਆਪ ਘੁੰਮਣ ਵਾਲੀ ਸੀਲ ਇਹਦੇ ਵਿੱਚ ਫਿੱਟ ਕਰਤੀ। ਪਰ ਲੇਕਿਨ ਇਹਦੇ ਵਿੱਚ ਵੀ ਪੂਰੀ ਤਰ੍ਹਾਂ ਮਤਲਬ ਆਪਾਂ ਨੂੰ ਕੰਮ 'ਚ ਕਮੀ ਆ ਫਿਰ ਵੀ ਹਜੇ ਹਨਾ ਇਹਦੇ ਵਿੱਚ। ਤੇ ਚਲੋ ਹੌਲੈਂਡ ਕੰਪਨੀ ਹੁਣ ਵਾਲੇ ਮਾਡਲਾਂ ਦੇ ਵਿੱਚ ਵੀ ਸੁਧਾਰ ਕਰਤਾ ਉਹਨੇ ਬਹੁਤ, ਕਿਉਂਕਿ ਜਿਹੜੀ ਇਹਦੀ ਟਿਊਬ ਦੀ ਗੈਸ ਸੀਗੀ ਉਹ ਹਿੱਸੇ ਦੇ ਵਿੱਚ ਹੀ ਜਾਣ ਲੱਗ ਪਈ, ਤਾਂ ਜੋ ਹੁਣ ਥੋੜੀ ਜਿਹੀ ਪ੍ਰੋਬਲਮ ਘਟੂਗੀ ਹਨਾ। ਤੇ ਬਾਕੀ ਰਿਡਕਸ਼ਨਾਂ ਵੀ ਉਹਨਾਂ ਨੇ ਵੱਡੀਆਂ ਕਰਤੀਆਂ।
ਤੇ ਚਲੋ ਚੱਲਦੇ ਹਾਂ ਸੀਲ ਲੈਣ ਆਪਾਂ, ਤੇ ਫਿਰ ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਦਿਖਾਵਾਂਗੇ ਕਿੱਥੋਂ ਲਿਆਉਂਦੇ ਹਾਂ ਸੀਲ, ਕਿਵੇਂ ਫਿਟਿੰਗ ਕਰਦੇ ਹਾਂ, ਸਾਰੀ ਫਿਟਿੰਗ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਈ ਜਾਊਗੀ ਐਕਸਲ ਦੀ, ਹੈ ਨਾ। ਤੇ ਚਲੋ ਜੁੜ ਰਹੇ ਵਲੌਗ ਦੇ ਨਾਲ। ਬਾਕੀ ਇੱਧਰ ਡਰਮ ਵੀ ਕਰ ਰਹੇ ਸਾਫ਼, ਕਿਉਂਕਿ ਅੱਜ ਤੇਲ ਚਕਾਤਾ ਸੀ ਆਪਾਂ ਸਾਰਾ। ਟਾਇਰ ਪਾਉਣ ਲਈ ਆਪਾਂ ਆ ਗਏ ਸੀ ਆਪਾਂ ਬਲਵੀਰ ਟਾਇਰ ਤੇ, ਹਨਾ। ਤੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਅੱਡ ਅੱਡ ਕੁਆਲਿਟੀਆਂ ਦੇ ਇਹਨਾਂ ਕੋਲੇ ਆਲਰੇਡੀ ਮਿਲਦੇ ਹੈਗੇ, ਤੇ ਚੈੱਕ ਕਰ ਸਕਦੇ ਆ ਨਾ ਤੁਸੀਂ ਆ ਗੁੱਡੀਅਰ ਵਗੈਰਾ ਦੇ, ਅਪੋਲੋ ਵਗੈਰਾ ਦੇ। ਤੇ ਕਿਉਂਕਿ ਟਾਇਰ ਆਪਾਂ ਜਿਹੜਾ ਫੋਰ ਟਰੈਕਟਰ ਆਪਾਂ ਬਾਪੂ ਜੀ ਦਾ ਤਿਆਰ ਕਰ ਰਹੇ ਆ, ਹਨਾ, ਤੇ ਉਹਦੇ ਵਿੱਚ ਟਾਇਰ ਆਪਾਂ ਫਿਰ ਇਹਦੇ ਵਿੱਚ ਗੁੱਡੀਅਰ ਦਾ ਪਵਾ ਲਿਆ ਨਾ ਆਪਾਂ ਮਗਰਲੇ, ਤੇ ਮੂਹਰਲੇ ਜਿਹੜੇ ਸੀਗੇ ਉਹ ਵੀ ਆਪਾਂ ਗੁੱਡੀਅਰ ਦੇ ਪਵਾਏ ਆ। ਬਾਕੀ ਮੂਹਰਲੇ ਟਾਇਰਾਂ ਦੇ ਤੁਹਾਨੂੰ ਦਰਸ਼ਨ ਪਾਉਣਾ, ਤੇ ਦੂਜੇ ਪਾਸੇ ਚੜਵਾਉਂਦੇ ਟਾਇਰ ਆਪਾਂ। ਤੇ ਆਹ ਸਾਈਜ਼ ਦੇ ਆਪਾਂ ਟਾਇਰ ਪਵਾਏ ਆ 750 ਵਾਲੇ। ਤੇ ਪਹਿਲਾ ਇਰਾਦਾ ਸੀ ਆਪਣਾ ਆ MRF ਦੇ ਟਾਇਰ ਪਾਉਣ ਦਾ, ਤੇ ਫਿਰ ਅਸੀਂ ਆਖਿਆ ਚਲ ਗੁੱਡੀਅਰ ਦੇ ਨਾਲ ਦਾ ਹੀ ਹੋ ਗਿਆ ਨਾ, ਸੈੱਟ ਹੋ ਗਿਆ ਸਾਰਾ। ਚਲੋ ਕੋਈ ਨਹੀਂ, ਤੇ ਫਿਰ ਪਵਾ ਕੇ ਟਾਇਰ ਤੇ ਚੱਲਦੇ ਆਪਾਂ ਵਰਕਸ਼ਾਪ। ਤੇ ਬਾਕੀ ਤੁਹਾਨੂੰ ਵੈਰਾਈਟੀ ਦਿਖਾਈ ਦੇਗੀ ਟਾਇਰਾਂ ਦੀ ਇਹਨਾਂ ਕੋਲੇ। ਆਹ ਟਾਇਰਾਂ ਦੀ ਆਲਰੇਡੀ ਵੈਰਾਈਟੀ ਇਹਨਾਂ ਕੋਲੇ। ਆਹ ਵੀ ਟਾਇਰ ਆਪਣਾ ਇਹਦਾ ਅਗਲੇ ਪਾਸੇ ਵਾਲਾ ਆ ਗਿਆ ਆਪਣਾ 1000 ਵਾਲਾ, ਕਿਉਂਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲੇ ਇਸ ਟਾਇਰ ਦਾ ਵੀ ਸਵਰਾਜ ਟਰੈਕਟਰ ਦੇ ਵਿੱਚ, ਕਿਉਂਕਿ ਟਾਇਰ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਟਰੈਕਟਰ ਦੇ ਵਿੱਚ ਚਾਰ ਚੰਨ ਆਪਣੇ ਲਾ ਆਉਂਦੀ ਹੈ, ਹਨਾ। ਪੁਰਾਣਾ ਟਾਇਰ ਉਹੀ ਪੁਰਾਣਾ ਟਰੈਕਟਰ ਹੋਊਗਾ, ਜੇ ਤੁਸੀਂ ਟਾਇਰ ਨਵੇਂ ਪਾਏ ਹੋਣਗੇ ਤਾਂ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਆਪਾਂ ਨਵਾਂ ਟਰੈਕਟਰ ਹੀ ਲੈ ਲਿਆ, ਹਨਾ। ਤੇ ਚਲੋ ਬਾਕੀ ਆਪਾਂ ਉਸ ਤੋਂ ਬਾਅਦ ਟਾਇਰ ਦਿਖਾਉਂਦੇ ਆਪਾਂ ਕਿਹੜੇ ਚੜਾਏ ਆ ਟਾਇਰਾਂ ਦੇ, ਪਾਉਂਦੇ ਦਰਸ਼ਨ ਤੁਹਾਨੂੰ। ਲਓ ਬਾਬੇ, ਆਹ ਵਾਲੇ ਰਿਮ ਸੀ ਆਪਣੇ, ਤੇ ਆਹ ਰਿਮਾਂ ਦੇ ਉੱਪਰ ਆਪਾਂ ਟਾਇਰ ਚੜਾਉਣਾ ਆਪਾਂ ਗੁੱਡੀਅਰ ਦਾ। ਆਹ ਟਾਇਰ ਲਿਆ ਆਪਾਂ, ਲਓ ਜੀ। ਬਾਕੀ ਹੋਰ ਵੀ ਵੈਰਾਈਟੀਆਂ ਇਹਨਾਂ ਕੋਲੇ ਰਿਮ ਵਗੈਰਾ ਦੀਆਂ ਹੈਗੀਆਂ ਨਾ, ਜਿਵੇਂ ਕਈ ਸੁਰਾਖ ਵਾਲੇ ਰਿਮ ਭਾਲਦੇ ਹੈਗੇ, ਸੁਰਾਖ ਵਾਲੇ ਰਿਮ ਵੀ ਇਹਨਾਂ ਕੋਲੇ ਮਿਲ ਜਾਣਗੇ। ਆਹ ਟਾਇਰ ਵਗੈਰਾ ਵੀ ਕਰ ਲਓ ਚੈੱਕ। ਲਓ ਹੋ ਗਿਆ ਆਪਣਾ ਇੱਕ ਟਾਇਰ ਫਿੱਟ, ਤੇ ਹੁਣ ਚੱਲਦੇ ਆਂ ਵਰਕਸ਼ਾਪ ਆਪਾਂ। ਤੇ ਬਾਕੀ ਭੋਲੇ ਤੋਂ ਆਪਾਂ ਸਮਾਨ ਫੜਨਾ ਹੈ ਕੁਝ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵਰਕਸ਼ਾਪ ਤੇ ਚੱਲ ਕੇ ਤੇ ਅੱਜ ਆਪਾਂ ਕਰਾਂਗੇ ਟਾਇਰਾਂ ਵਗੈਰਾ ਦੀ ਫਿਟਿੰਗ ਆਪਾਂ ਇਹਦੀ, ਠੀਕ ਆ ਜੀ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ ਐਂਡ ਤੱਕ। ਲਓ ਬਾਬੇ, ਆਪਾਂ ਟਾਇਰ ਪਾਉਣ ਤੋਂ ਬਾਅਦ ਫਿਰ ਆ ਗਏ ਸੀਗੇ ਵਰਕਸ਼ਾਪ, ਹਨਾ। ਤੇ ਵਰਕਸ਼ਾਪ ਆ ਕੇ ਆਪਾਂ ਕਰਦੇ ਹਾਂ ਫਿਟਿੰਗ ਇਹਦੇ ਐਕਸਲ ਦੀ, ਤੇ ਐਕਸਲ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਲੈਂਦੇ ਹਾਂ ਟਰਾਈ ਆਪਾਂ ਉਹਨਾਂ ਦੀ, ਚਲਾ ਕੇ ਵੇਖਦੇ ਹਾਂ। ਤੇ ਕਰਦੇ ਹਾਂ ਜਲਦੀ ਜਲਦੀ ਐਕਸਲ ਫਿੱਟ। ਟਾਇਰ ਦਿੱਤੇ ਸੀ ਪਵਾ ਬਾਬੇ ਆਪਾਂ, ਟਾਇਰ ਫੋਰਡ ਦੇ ਕੱਲ੍ਹ ਨੂੰ ਫਿੱਟ ਕਰਾਂਗੇ। ਬਾਕੀ ਕੁਝ ਨਾ ਕੁਝ ਆਪਾਂ ਫਿੱਟ ਅੱਜ ਕਰਕੇ ਬਾਬਿਓ। ਜਿਹੜੀ ਇਹਦੀ ਐਕਸਲ ਦੀ ਸੀਲ ਫਿੱਟ ਕਰਨ ਵੇਲੇ ਤੁਹਾਨੂੰ ਕੁਝ ਮੇਨ ਜਾਣਕਾਰੀ ਦਿੱਤੀ ਜਾਵੇ, ਹਨਾ, ਐਕਸਲ ਬਾਰੇ।
ਇਹਦੇ ਐਕਸਲ ਦੇ ਵਿੱਚ ਤੁਹਾਨੂੰ ਇਦਾਂ ਦੀ ਕਿੱਟ ਮਿਲਦੀ ਆ, ਠੀਕ ਆ। ਕਿੱਟ ਦੇ ਵਿੱਚੋਂ ਆਪਾਂ ਨੂੰ ਇੱਕ ਤਾਂ ਸੀਲ ਮਿਲਦੀ ਆ, ਉਸ ਦੇ ਨਾਲ ਤਿੰਨ ਤਰ੍ਹਾਂ ਦੀਆਂ ਵਾਸ਼ਲਾਂ ਮਿਲਦੀਆਂ, ਜਿਨ੍ਹਾਂ ਦਾ ਪਾਰਟ ਨੰਬਰ ਦੇ ਵਿੱਚ ਲਿਖਿਆ ਹੁੰਦਾਗਾ ਆਪਣਾ 516, 817, 61, 62, 60, 61, 62, ਤਿੰਨ ਤਰ੍ਹਾਂ ਦੀਆਂ ਵਾਸ਼ਲਾਂ ਤੁਹਾਨੂੰ ਮਿਲਦੀਆਂ ਪਾਰਟ ਨੰਬਰ ਦੇ ਮੁਤਾਬਕ। ਆ ਦੇਖੋ ਤੁਸੀਂ, ਆ 62 ਨੰਬਰ ਆ ਗਈ ਤੇ ਆ ਆਪਣੀ ਆ ਗਈ 60 ਨੰਬਰ, 60, 61 ਤੇ 62। ਇਹ ਅੱਡੋ ਅੱਡ ਪਾਰਟ ਨੰਬਰ ਦੀਆਂ ਵਾਸ਼ਲਾਂ ਕਿਉਂ ਦਿੱਤੀਆਂ ਹੋਈਆਂ? ਕਿਉਂਕਿ ਕਈ ਭਰਾਵਾਂ ਨੂੰ ਤਾਂ ਚਲੋ ਆਪਣੇ ਨਾਲੋਂ ਪਹਿਲਾਂ ਦੇ ਕੰਮ ਕਰਦੇ ਆ, ਤਾਂ ਉਹਨਾਂ ਨੂੰ ਤਾਂ ਇਸ ਬਾਰੇ ਜਾਣਕਾਰੀ ਹੋਊਗੀ, ਹਨਾ। ਅੱਜ ਤੁਹਾਨੂੰ ਮੈਂ ਇਸ ਬਾਰੇ ਦੱਸ ਹੀ ਦੇਵਾਂ ਇਹ ਕਿਉਂ ਯੂਜ਼ ਹੁੰਦੀਆਂ। ਹੁੰਦਾ ਕੀ ਆ, ਜਦੋਂ ਤੁਹਾਡਾ ਟਰੈਕਟਰ ਚੱਲਦਾਗਾ ਕੁਝ ਲੰਬਾ ਟਾਈਮ, 7000 ਘੰਟਾ ਜਾਂ 8000 ਘੰਟਾ ਚੱਲਦਾ ਜਦੋਂ ਤੁਹਾਡਾ ਹੌਲੈਂਡ ਟਰੈਕਟਰ, ਤਾਂ ਤੁਹਾਡਾ 7000 ਘੰਟਾ ਚੱਲਦਾ, ਉਦੋਂ ਹੁੰਦਾ ਕੀ ਆ, ਤੁਹਾਡੀਆਂ ਜਿਹੜੀਆਂ ਆਹ ਇੰਡਕਸ਼ਨ ਸਿਸਟਮ ਹੁੰਦਾ, ਇਹਦੇ ਵਿੱਚ ਬੈਰਿੰਗ ਦੇ ਵਿੱਚ ਪਲੇ ਪੈ ਜਾਂਦੀ ਹੈ ਥੋੜਾ ਟਾਈਮ ਕੱਸ ਕੇ, ਹਨਾ। ਜਦੋਂ ਇਹ ਪਲੇ ਪੈ ਜਾਂਦੀ ਹੈ, ਉਦੋਂ ਹੁੰਦਾ ਕੀ ਹੈ, ਤੁਹਾਡੀ ਸੀਲ ਦੀ ਲੀਕੇਜ ਦੀ ਪ੍ਰੋਬਲਮ ਆ ਜਾਂਦੀ ਆ। ਦੇਖੋ, ਇਹਦਾ ਪੱਕਾ ਹੱਲ ਤਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਨਹੀਂ ਹੋ ਸਕਦਾ, ਪਰ ਲੇਕਿਨ ਜਿੱਥੋਂ ਤੱਕ ਤੁਸੀਂ ਐਕਸਲ ਫਿੱਟ ਕਰੋ, ਤੁਹਾਨੂੰ ਉਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ। ਇਹਦੇ ਵਿੱਚ ਆਹ ਅੱਡੋ ਅੱਡ ਪਾਰਟ ਨੰਬਰ ਦੀਆਂ ਵਾਸ਼ਲਾਂ ਤਾਂ ਦਿੱਤੀਆਂ ਹੁੰਦੀਆਂ ਸੱਜਣੋਂ, ਕਿਉਂਕਿ ਓਵਰਸਾਈਜ਼ ਦਿੱਤੀਆਂ ਹੁੰਦੀਆਂ। ਹੁਣ ਜਿਵੇਂ ਆਹ ਪਾਰਟ ਨੰਬਰ 60 ਵਾਲੀ ਵਾਸ਼ਲ ਆ, ਇਹ ਜਿਹੜੀ ਤੁਹਾਡੀ ਪਹਿਲਾਂ ਵਾਲੀ ਵਾਸ਼ਲ ਨਿਕਲੂਗੀ ਉਹਦੇ ਸਾਈਜ਼ ਦੀ ਆ। ਜਿਹੜੀ 61 ਨੰਬਰ ਵਾਸ਼ਲ ਹੋਊਗੀ, ਉਹ 10-15 ਹੋਰ ਓਵਰਸਾਈਜ਼ ਹੋਊਗੀ, ਜਿਹੜੀ ਆ ਉਹ ਉਦੋਂ ਓਵਰਸਾਈਜ਼ ਹੋਊਗੀ, ਕਿਉਂਕਿ ਕਿੱਟ ਦੇ ਵਿੱਚ ਤੁਹਾਨੂੰ ਤਿੰਨ ਵਾਸ਼ਲਾਂ ਹਾਸਲ ਹੁੰਦੀਆਂ, ਹਨਾ। ਇਹਦੇ ਵਿੱਚ ਤੁਸੀਂ ਉਸ ਮੁਤਾਬਕ ਪਾਉਣਾ ਜਿਸ ਮੁਤਾਬਕ ਤੁਹਾਡੇ ਪਲੇ ਨਾ ਰਵੇ ਬੈਰਿੰਗ ਦੇ ਵਿੱਚ ਗਾਂਹ ਪਿਛਾਂਹ, ਕਿਉਂਕਿ ਤੁਹਾਡੀ ਇਹ ਵਾਸ਼ਲ ਆ ਜਗ੍ਹਾ ਤੇ ਫਿੱਟ ਹੋਣੀ ਹੁੰਦੀ, ਤੁਹਾਨੂੰ ਵੀ ਪਤਾ ਹੀ ਆ ਹੈ। ਇਹਦੇ ਵਿੱਚ ਇਦਾਂ ਫਿੱਟ ਹੋਣੀ ਹੁੰਦੀ ਆ। ਹੁਣ ਜਿਵੇਂ ਆਹ ਵਾਸ਼ਲ ਪੁਰਾਣੀ ਆਪਾਂ ਕੱਢਤੀ, ਹੁਣ ਜੇ ਮੰਨ ਲਾ ਆਹ ਵਾਸ਼ਲ ਆਹ ਜਗ੍ਹਾ ਤੇ ਫਿੱਟ ਹੋਣੀ ਆ, ਉਸ ਤੋਂ ਬਾਅਦ ਆਪਣੇ ਬੈਰਿੰਗ ਨੇ ਫਿੱਟ ਹੋਣਾ ਤੇ ਉਸ ਤੋਂ ਬਾਅਦ ਆਪਣੇ ਲੌਕ ਨੇ ਫਿਟਿੰਗ ਹੋਣਾ। ਕਾਰਨ ਕੀ, ਜੇ ਮੰਨ ਲਓ ਤੁਹਾਡੀ ਵਾਸ਼ਲ ਤਾਂ ਕੰਪਨੀ ਨੇ ਓਵਰਸਾਈਜ਼ ਦਿੱਤੀ ਹੈ ਇਹਦੇ ਵਿੱਚ, ਕਿਉਂਕਿ ਤੁਸੀਂ ਬੈਰਿੰਗ ਦੇ ਵਿੱਚ ਆਪਣੇ ਪਲੇ ਨੂੰ ਕੱਢ ਸਕਦੇ ਹੋ, ਹਨਾ। ਜੇ ਪਲੇ ਹੋਊਗੀ ਗਾਂਹ ਪਿਛਾਂਹ ਦੀ ਸੀਲ ਫੇਰ ਵੀ ਲੀਕ ਕਰ ਸਕਦੇ ਤੁਹਾਡੇ ਹੌਲੈਂਡ ਟਰੈਕਟਰ ਦੇ ਐਕਸਲ ਦੀ, ਠੀਕ ਹੈ ਜੀ। ਤੇ ਕਿਉਂਕਿ ਸੱਜਣੋਂ ਸਾਡਾ ਫਰਜ਼ ਹੁੰਦਾ ਤੁਹਾਨੂੰ ਕੁਝ ਨਾ ਕੁਝ ਦੱਸਣਾ ਤੇ ਸਿਖਾਉਣਾ, ਹਨਾ। ਤੇ ਬਾਕੀ ਤਾਂ ਕਈ ਭਰਾ ਆਪਣੇ ਨਾਲ ਬਹੁਤ ਜ਼ਿਆਦਾ ਸਿਆਣੇ ਆ, ਹਨਾ। ਤੇ ਚਲੋ ਬਾਕੀ ਤੁਹਾਨੂੰ ਹੌਲੈਂਡ ਦੇ ਵਿੱਚ ਜਿਹੜੀਆਂ ਤਿੰਨ ਵਾਸ਼ਲਾਂ ਦਿੱਤੀਆਂ ਕਿੱਟ ਦੇ ਵਿੱਚ, ਤੁਹਾਨੂੰ ਇਹਦੀ ਸਮਝ ਆ ਗਈ ਹੋਊਗੀ, ਕਿਉਂਕਿ ਇਹ ਕੰਪਨੀ ਨੇ ਅੱਡ ਅੱਡ ਸਾਈਜ਼ ਦੇ ਮੁਤਾਬਕ ਦਿੱਤੀਆਂ, ਕੋਈ ਸਟੈਂਡਰਡ ਸਾਈਜ਼, ਫਿਰ ਉਦੋਂ ਓਵਰ, ਫਿਰ ਉਦੋਂ, ਤਾਂ ਜੋ ਤੁਸੀਂ ਬੈਰਿੰਗ ਦੀ ਪਲੇ ਕੱਢ ਸਕਦੇ ਹੋ, ਹਨਾ। ਤੇ ਸੋ ਲੱਗੇ ਆਪਾਂ ਫਿਟਿੰਗ ਕਰਨ ਹੁਣ, ਤੇ ਕਰਕੇ ਐਕਸਲ ਫਿੱਟ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਇਹਨੂੰ ਟਰਾਈ ਲੈ ਕੇ, ਹਨਾ। ਤੇ ਬਾਕੀ ਤਾਂ ਆਲਰੇਡੀ ਆਪਣੀ ਵੀਡੀਓ ਫੁੱਲ ਫਿਟਿੰਗ ਦੀ ਤਾਂ ਪਾਈ ਹੋਈ ਆ, ਤੇ ਸੋ ਫਿਰ ਕਰਦੇ ਆਪਾਂ ਇਹਦੀ ਫਿਟਿੰਗ, ਠੀਕ ਆ ਜੀ।
ਲਓ ਬਾਬੇ, ਫਾਈਨਲੀ ਆਪਣਾ ਐਕਸਲ ਟਾਈਟ ਹੋ ਚੁੱਕਿਆ ਹੈਗਾ ਤੇ ਬਾਕੀ ਸੀਲ ਵਗੈਰਾ ਪਾ ਕੇ ਆਪਾਂ ਕਰਤਾ ਸੀ ਫਿੱਟ ਐਕਸਲ ਨੂੰ, ਠੀਕ ਹੈ। ਤੇ ਕਹਿਣ ਦਾ ਮਤਲਬ ਆਪਣਾ ਜਿਹੜਾ ਵਰਕ ਆ ਇਸ ਟਰੈਕਟਰ ਦਾ ਡਨ ਹੋ ਗਿਆ। ਤੇ ਚਲੋ ਕਰਦੇ ਹਾਂ ਡਿਲੀਵਰ, ਬਾਈ ਜੀ ਆਉਣਗੇ ਲੈਣ ਤੇ ਉਹਨਾਂ ਨੂੰ ਕਰਦੇ ਹਾਂ ਆਪਾਂ ਡਿਲੀਵਰ ਟਰੈਕਟਰ, ਹਨਾ। ਐਕਸਲ ਦੀ ਸੀਲ ਵਗੈਰਾ ਆਪਣੀ ਫਿਟਿੰਗ ਹੋ ਚੁੱਕੀ ਆ।